ਦਿਵਾਲੀ ਦੇ ਤਿਉਹਾਰ ਨੂੰ ਲੈ ਕੇ ਜਿੱਥੇ ਬਾਜ਼ਾਰਾਂ ਵਿੱਚ ਰੌਣਕਾਂ ਨੇ, ਉਥੇ ਹੀ ਲੋਕਾਂ ਦੀ ਭਾਰੀ ਭੀੜ ਵੀ ਬਾਜ਼ਾਰਾਂ ਤੇ ਮਾਰਗਾਂ ਤੇ ਦੇਖਣ ਨੂੰ ਮਿਲ ਰਹੀ ਹੈ। ਜਿਸ ਨੂੰ ਲੈ ਕੇ ਟਰੈਫਿਕ ਦੀ ਸਮੱਸਿਆ ਦੇ ਨਾਲ ਲੋਕਾਂ ਨੂੰ ਨਾ ਕਿਤੇ ਨਾ ਕਿਤੇ ਦੋ ਚਾਰ ਹੋਣਾ ਪੈ ਰਿਹਾ ਹੈ। ਤੇ ਇਹਨਾਂ ਦਿਨਾਂ ਦੇ ਵਿੱਚ ਅਪਰਾਧਿਕ ਸੋਚ ਵਾਲੇ ਲੋਕ ਵੀ ਜ਼ਿਆਦਾ ਸਤਰਕ ਨਜ਼ਰ ਆਉਂਦੇ ਨੇ, ਜਿਸ ਨੂੰ ਲੈ ਕੇ ਪੁਲਿਸ ਵੀ ਪੂਰੀ ਤਰ੍ਹਾਂ ਮੁਸਤੈਦ ਨਜ਼ਰ ਆ ਰਹੀ ਹੈ। ਨੰਗਲ ਥਾਣਾ ਮੁਖੀ ਸਿਮਰਨਜੀਤ ਸਿੰਘ ਨੇ ਪੂਰੇ ਦਲ ਬਲ ਦੇ ਨਾਲ ਅੱਜ ਜਿੱਥੇ ਬਾਜ਼ਾਰਾਂ ਦਾ ਦੌਰਾ ਕੀਤਾ, ਉਥੇ ਹੀ ਫਲੈਗ ਮਾਰਚ ਦੌਰਾਨ ਉਹਨਾਂ ਨੇ ਅਪਰਾਧਿਕ ਗਤਵਿਧੀਆਂ ਨੂੰ ਅੰਜਾਮ ਦੇਣ ਵਾਲੇ ਲੋਕਾਂ ਨੂੰ ਸਿੱਧੇ ਸਿੱਧੇ ਚੇਤਾਵਨੀ ਦਿੱਤੀ। ਇਸ ਮੌਕੇ ਉਹਨਾਂ ਨੇ ਕਿਹਾ ਕਿ ਪੁਲਿਸ ਵੱਲੋਂ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਟਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਵਾਹਨ ਚਾਲਕਾਂ ਦੇ ਖਿਲਾਫ ਸ਼ਿਕੰਜਾ ਵੀ ਕੱਸਿਆ ਜਾ ਰਿਹਾ ਹੈ। ਟਰੈਫਿਕ ਨੂੰ ਸੁਚਾਰੂ ਬਣਾਉਣ ਦੇ ਲਈ ਮੁਲਾਜ਼ਮ ਤੇਨਾਤ ਕੀਤੇ ਗਏ ਨੇ। ਤੁਸੀਂ ਸੁਣੋ ਇਸ ਮੌਕੇ ਉਹਨਾਂ ਨੇ ਕੀ ਕਿਹਾ। PB prime update ਲਈ ਗਗਨ ਪੰਬਰਾ ਦੀ ਰਿਪੋਰਟ।
ਜਿਵੇਂ ਆਪ ਜੀ ਨੂੰ ਪਤਾ ਹੈ, ਤਿਉਹਾਰਾਂ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਿਹੜੀ ਵੀ ਬਾਜ਼ਾਰਾਂ ਦੇ ਵਿੱਚ ਸੁਰੱਖਿਆ ਪ੍ਰਬੰਧ ਕੀਤੇ ਹੋਏ ਨੇ। ਜਿਵੇਂ ਆਪਾਂ ਮਾਰਕੀਟ, ਮੇਨ ਮਾਰਕੀਟ ਖੜੇ ਹੋਏ ਆ, ਇੱਥੇ ਅਲੱਗ-ਅਲੱਗ ਪੁਆਇੰਟਾਂ ਤੇ ਜਿਹੜੀ ਡਿਊਟੀ ਆ ਉਹ ਡਿਪਲੋਏ ਕੀਤੀ ਗਈ ਆ। ਸਾਨੂੰ ਜਿਹੜੀ ਸੁਰੱਖਿਆ ਸੰਬੰਧੀ ਬਾਹਰੋਂ ਵੀ ਡੀਪੀਓ ਦਫ਼ਤਰ ਰੋਪੜ ਤੋਂ ਵੀ ਸਾਨੂੰ ਮੁਲਾਜ਼ਮ ਮਿਲੇ ਹੋਏ ਆ। ਸਾਰੇ ਬਾਜ਼ਾਰਾਂ ਦੇ ਵਿੱਚ ਪੁਆਇੰਟ ਫਿਕਸ ਕਰਕੇ ਸ਼ਿਫਟਿੰਗ ਨਾਕਾਬੰਦੀ ਕੀਤੀ ਜਾ ਰਹੀ ਹੈ, ਚਲਾਨ ਕੀਤੇ ਜਾ ਰਹੇ ਆ। ਕੱਲ ਵੀ ਅਸੀਂ ਤਕਰੀਬਨ 20 ਤੋਂ 25 ਦੇ ਕਰੀਬ ਚਲਾਨ ਕੀਤੇ ਸੀ। ਇਹ ਲਗਾਤਾਰ ਪ੍ਰੋਸੈਸ ਜਾਰੀ ਰਹੂਗਾ। ਜਿਹੜੇ ਹੁੱਲੜਬਾਜ਼ ਆ ਜਾਂ ਪਟਾਕੇ ਮਾਰਦੇ ਆ ਮੋਟਰਸਾਈਕਲਾਂ ਤੇ ਜਾਂ ਬਿਨਾਂ ਨੰਬਰ ਪਲੇਟਾਂ ਤੋਂ ਟ੍ਰਿਪਲ ਰਾਈਡਿੰਗ ਕਰ ਰਹੇ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਸੁਰੱਖਿਆ ਨੂੰ ਯਕੀਨੀ ਬਣਾਉਂਦੇ ਹੋਏ ਆਵਾਜਾਈ ਨੂੰ ਨਿਰਵਿਘਨ ਚਾਲੂ ਰੱਖਿਆ ਜਾਵੇ। ਹਾਂਜੀ, ਜਿਵੇਂ ਆਪ ਦੇਖਦੇ, ਮੇਨ ਮਾਰਕੀਟ ਦੇ ਵਿੱਚ ਅਸੀਂ ਕੁਝ ਜਗ੍ਹਾ ਤੇ ਬੈਰੀਕੇਡ ਲਾਏ ਹੋਏ ਆ। ਜਿਹੜੀਆਂ ਤੰਗ ਬਾਜ਼ਾਰ ਨੇ, ਉੱਥੇ ਅਸੀਂ ਬੈਰੀਕੇਡ ਲਾ ਕੇ ਜਿਹੜੀਆਂ ਵਹੀਕਲ ਆ, ਗੱਡੀਆਂ, ਉਹਨਾਂ ਨੂੰ ਬੰਦ ਕੀਤਾ ਹੋਇਆ। ਟੂ ਵੀਲਰ ਤੇ ਜਿਹੜੇ ਪੈਦਲ, ਮੇਨ ਮਾਰਕੀਟ ਜਿਹੜੀ ਮੇਨ ਆਪਣੇ ਸ਼ਹਿਰ ਦੇ ਵਿੱਚ ਇੱਥੇ, ਉੱਥੇ ਬਿਲਕੁਲ ਅਸੀਂ ਬੈਰੀਕੇਡ ਲਾ ਕੇ ਸਾਰੇ ਪੁਆਇੰਟਾਂ ਤੇ ਕਾਰਾਂ ਵਗੈਰਾ ਨੂੰ, ਵਹੀਕਲਾਂ ਨੂੰ ਬੰਦ ਕੀਤਾ ਹੋਇਆ ਬਾਜ਼ਾਰ।